ਨਾਲ ਭਰਪੂਰ ਹੁੰਦੇ ਨੇ, ਕੈਲਸ਼ੀਅਮ ਦਾ ਕਾਫੀ ਜ਼ਿਆਦਾ। ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋ। ਆਪਾਂ ਵੀ ਵਧੀਆ ਠੀਕ ਠਾਕ ਆ ਤੇ ਇਸੇ ਉਮੀਦ ਦੇ ਨਾਲ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆਪਣਾ ਡੇਲੀ ਰੂਟੀਨ ਦਾ ਵਲੌਗ। ਤੇ ਪਰ ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਅੱਜ ਆਪਾਂ ਤੁਹਾਡੇ ਨਾਲ, ਹੁਣੇ ਮੈਨੂੰ ਪਾਰਸਲ ਮੇਰਾ ਰਿਸੀਵ ਹੋਇਆ ਤੇ ਕੀ ਹੈ ਇਹਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਦਿਖਾਵਾਂਗੇ, ਕਿਉਂਕਿ ਛੋਟੀਆਂ ਛੋਟੀਆਂ ਚੀਜ਼ਾਂ ਹੀ ਹੁੰਦੀਆਂ ਨੇ, ਖੁਸ਼ੀਆਂ ਹੁੰਦੀਆਂ ਨੇ, ਜੋ ਕਿ ਸ਼ੇਅਰ ਕਰਨ ਦੇ ਨਾਲ ਉਹਨਾਂ ਦੀ ਜੋ ਖੁਸ਼ੀ ਆ ਹੋਰ ਵੀ ਡਬਲ ਹੋ ਜਾਂਦੀ ਹੈਗੀ। ਖੋਲ੍ਹਣ ਨੂੰ ਤਾਂ ਮੈਂ ਇਕੱਲੀ ਵੀ ਖੋਲ੍ਹ ਲੈਂਦੀ, ਕੋਈ ਇਹਦੇ ਵਿੱਚ ਉਹ ਨਹੀਂ ਸੀ, ਪਰ ਇੱਦਾਂ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀ ਭੈਣ ਭਾਈ ਨੂੰ ਚੀਜ਼ ਪਸੰਦ ਆ ਜਾਂਦੀ ਆ। ਪਹਿਲਾਂ ਆਪਾਂ ਨੂੰ ਉਹ ਚੀਜ਼ ਬਾਰੇ ਨੌਲੇਜ ਨਹੀਂ ਹੁੰਦੀ, ਦੇਖ ਕੇ ਪਤਾ ਲੱਗ ਜਾਂਦਾ ਵੀ ਹਾਂ ਉਹਦੇ ਕੀ ਯੂਜ਼ ਨੇ, ਕਿੱਦਾਂ ਦੀ ਉਹ ਆ। ਅਤੇ ਜਿੱਦਾਂ ਕਿ ਕਈ ਹੁਣ ਭੈਣਾਂ ਦੇ ਮਨ ਦੇ ਵਿੱਚ ਜੋ ਕਿ ਆਪਣੀ ਔਨਲਾਈਨ ਸ਼ੋਪਿੰਗ ਹੁੰਦੀ ਆ, ਉਸ ਦੇ ਪ੍ਰਤੀ ਕਾਫੀ ਜ਼ਿਆਦਾ ਮਨ ਦੇ ਵਿੱਚ ਹੁੰਦਾ, ਜਿਨ੍ਹਾਂ ਨੇ ਕਦੇ ਨਹੀਂ ਕੀਤੀ ਹੁੰਦੀ, ਅਤੇ ਕਈਆਂ ਦਾ ਐਕਸਪੀਰੀਅੰਸ ਹੁੰਦਾ, ਉਹ ਕਰਦੇ ਨੇਗੇ। ਅਤੇ ਇਸ ਕਰਕੇ ਇੱਕ ਛੋਟੀ ਜਿਹੀ ਚੀਜ਼ ਦੇ ਨਾਲ ਕਾਫੀ ਚੀਜ਼ਾਂ ਦੇ ਵਿੱਚ ਫਾਇਦਾ ਹੋ ਜਾਂਦਾ। ਅਤੇ ਮੇਰਾ ਮੋਟਿਵ ਇਹੀ ਸੀ ਤੁਹਾਡੇ ਨਾਲ ਇਹ ਸ਼ੇਅਰ ਕਰਨ ਦਾ, ਹੋਰ ਕੋਈ ਇਹ ਮਕਸਦ ਨਹੀਂ ਹੁੰਦਾ ਵੀ ਆਪਾਂ ਚੀਜ਼ਾਂ ਦਿਖਾਉਣੀਆਂ ਹੁੰਦੀਆਂ ਨੇ, ਅਤੇ ਮਕਸਦ ਸਿਰਫ ਇਹੀ ਹੁੰਦਾ ਕਿ ਆਪਣੇ ਇੱਕ ਚੀਜ਼ ਦਿਖਾਉਣ ਦੇ ਨਾਲ ਹੋਰਾਂ ਦੀਆਂ ਵੀ ਕਈ ਪ੍ਰੋਬਲਮਾਂ ਹੱਲ ਹੋ ਜਾਂਦੀਆਂ ਨੇਗੀਆਂ। ਅਤੇ ਤਾਂ ਕਰਕੇ ਇਹ ਆਪਾਂ ਤੁਹਾਡੇ ਨਾਲ ਹੀ ਖੋਲ੍ਹਾਂਗੇ। ਅਤੇ ਖੋਲ੍ਹਣ ਤੋਂ ਪਹਿਲਾਂ ਜੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਪਸੰਦ ਆਈ ਤਾਂ ਲਾਈਕ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਨੀਚੇ ਜ਼ਰੂਰ ਦੱਸਿਆ ਕਰੋ, ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ। ਜੇ ਕੋਈ ਕਮੀ ਪੇਸ਼ੀ ਵੀ ਲੱਗਦੀ ਹੁੰਦੀ ਉਹ ਵੀ ਜ਼ਰੂਰ ਦੱਸਿਆ ਕਰੋ ਡਿਸਕ੍ਰਿਪਸ਼ਨ ਸੌਰੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ। ਅਤੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਜੇ ਵਧੀਆ ਨਾ ਲੱਗੀ ਤਾਂ ਡਿਸਲਾਈਕ ਕਰ ਦਿਓ, ਪੂਰਾ ਕੰਪਲੀਟਲੀ ਤੁਹਾਡੇ 'ਤੇ ਆ। ਅਤੇ ਚਲੋ ਜੀ, ਫਿਰ ਜ਼ਿਆਦਾ ਗੱਲਾਂ ਬਾਤਾਂ ਨਾ ਕਰਦੇ ਹੋਏ ਆਪਾਂ ਇਹਨੂੰ ਕਰਦੇ ਹਾਂ। ਬੇਸਿਕਲੀ ਇਹਦੇ ਵਿੱਚ ਹੈ ਕੀ ਆ, ਟਰਨ ਟੇਬਲ ਆ। ਟਰਨ ਟੇਬਲ ਜੋ ਕਿ ਜਿੱਦਾਂ ਜਿਹੜੇ ਕਿ ਬੇਕਿੰਗ ਵਗੈਰਾ ਕਰਦੇ ਹੋਣਗੇ ਉਹਨਾਂ ਨੂੰ ਨਾਮ ਤੋਂ ਹੀ ਸਮਝ ਗਏ ਹੋਣਗੇ ਵੀ ਟਰਨ ਟੇਬਲ ਕਿੱਦਾਂ ਦਾ ਹੁੰਦਾ। ਅਤੇ ਕਈਆਂ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਜਦੋਂ ਆਪਾਂ ਕੋਈ ਕੰਮ ਨਹੀਂ ਕਰਦੇ ਤਾਂ ਆਪਾਂ ਨੂੰ ਉਸਦੇ ਜੋ ਕਿ ਇੰਸਟਰੂਮੈਂਟ ਵਗੈਰਾ ਹੁੰਦੇ ਨੇ ਉਹਨਾਂ ਬਾਰੇ ਇੰਨੀ ਨੌਲੇਜ ਨਹੀਂ ਹੁੰਦੀ। ਜਿੱਦਾਂ ਜਿੱਦਾਂ ਆਪਾਂ ਕਰਦੇ ਰਹਿੰਦੇ ਹਾਂ ਆਪਾਂ ਨੂੰ ਐਕਸਪੀਰੀਅੰਸ ਆਉਂਦਾ ਰਹਿੰਦਾ। ਅਤੇ ਟਰਨ ਟੇਬਲ ਬੇਸਿਕਲੀ ਹੁੰਦਾ ਕੀ ਹੈ, ਜਿੱਦਾਂ ਕਿ ਆਪਾਂ ਬੇਕਿੰਗ ਵਗੈਰਾ 'ਚ ਕੇਕ ਵਗੈਰਾ ਬਣਾਉਂਦੇ ਹਾਂ ਨਾ, ਕੇਕ ਜਦੋਂ ਬਣਾਉਂਦੇ ਆਗੇ ਤਾਂ ਤੁਸੀਂ ਦੇਖਿਆ ਹੋਣਾ ਇੱਦਾਂ ਬੇਕਰੀ ਵਾਲੇ ਗੋਲ ਗੋਲ ਨਹੀਂ ਘੁੰਮਦਾ, ਤਾਂ ਟੇਬਲ 'ਤੇ ਰੱਖਿਆ ਹੁੰਦਾ, ਉਹਨੂੰ ਕਹਿੰਦੇ ਨੇ ਟਰਨ ਟੇਬਲ। ਅਤੇ ਖੋਲ੍ਹਣ ਲਈ ਹੁਣ ਇੱਦਾਂ ਖੋਲ੍ਹਿਆ ਜਾਂਦਾ, ਖੁੱਲ੍ਹਣਾ ਨਹੀਂ ਹੈਗਾ, ਕੋਈ ਚੀਜ਼ ਲੱਭਦੇ, ਕੰਘਾ ਆਇਆ ਹੱਥ 'ਚ। ਲਓ ਜੀ, ਕੰਮ ਹੋ ਗਿਆ। ਦੇਸੀ ਬੰਦੇ ਤੇ ਦੇਸੀ ਜੁਗਾੜ। ਵਾਓ, ਓਕੇ, ਆਹ ਦੇਖੋ, ਤੇ ਇਹ ਮੈਂ ਕਿਉਂ ਮੰਗਾਇਆ, ਦੇਖੋ ਇੱਕ ਵਾਰ ਇੱਦਾਂ ਇੱਥੇ ਜਦ ਆਪਾਂ ਕੇਕ ਵਗੈਰਾ ਬਣਾਉਂਦੇ ਆਗੇ ਤਾਂ ਤੁਸੀਂ ਇੱਦਾਂ ਇਹਨੂੰ ਰੱਖ ਕੇ ਇੱਦਾਂ ਰੱਖ ਲਏ, ਇਹਦੇ ਉੱਪਰ ਆਪਾਂ ਆਪਣਾ ਕੇਕ ਰੱਖ ਸਕਦੇ ਹਾਂ। ਅਤੇ ਜਦ ਕੇਕ ਦੀ ਆਪਾਂ ਫਰੋਸਟਿੰਗ, ਆਈਸਿੰਗ ਵਗੈਰਾ ਕਰਦੇ ਹਾਂ ਨਾ, ਤਾਂ ਉਹ ਚੀਜ਼ 'ਚ ਕਾਫੀ ਜ਼ਿਆਦਾ ਜਿੱਦਾਂ ਆਪਾਂ ਨੋਰਮਲ ਭਾਂਡੇ ਦੇ ਉੱਪਰ ਰੱਖ ਲੈਂਦੇ ਤਾਂ ਉਹ ਫਿਰ ਰੋਟੇਟ ਨਹੀਂ ਹੁੰਦਾ, ਇਸ ਕਰਕੇ ਫਿਰ ਉਹ ਥੋੜ੍ਹਾ ਜਿਹਾ ਆਈਸਿੰਗ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਆ। ਅਤੇ ਫਿਰ ਮੈਂ ਇਹ ਮੰਗਵਾਇਆ ਸੀਗਾ। ਆਹ ਦੇਖੋ, ਕਾਫੀ ਜ਼ਿਆਦਾ ਬੇਸਿਕਲੀ ਜਿੱਦਾਂ ਹੁਣ ਆਪਣਾ ਕੇਕ ਹੈਗਾ, ਆਹ ਦੇਖੋ ਇਸ ਤਰ੍ਹਾਂ ਬਸ। ਅਤੇ ਕੋਈ ਜ਼ਿਆਦਾ ਕੋਸਟਲੀ ਵੀ ਨਹੀਂ ਹੈਗਾ ਇਹ, ਮੈਨੂੰ ਮੇਰੇ ਖਿਆਲ 'ਚ 163 ਰੁਪਏ ਦਾ, 163 ਸਿਰਫ। ਅਤੇ ਉੱਦਾਂ ਕੁਆਲਿਟੀ ਵਾਈਜ਼ ਵਧੀਆ। ਅਤੇ ਆ ਪਾਸਾ ਇੱਦਾਂ ਨੀਚੇ ਅਤੇ ਆ ਉੱਪਰ ਕਲਰ ਵਗੈਰਾ ਕਾਫੀ ਹੁੰਦੇ ਨੇਗੇ। ਅਤੇ ਮੇਰੇ ਖਿਆਲ 'ਚ ਕਲਰ ਤਾਂ ਵੈਸੇ ਉਹ ਆਪ ਹੀ ਉਹ ਕਰ ਦਿੰਦੇ ਨੇ, ਭੇਜ ਦਿੰਦੇ ਨੇ। ਮੇਰੇ ਕੋਲ ਆਹ ਆਇਆ ਵਾ। ਕੰਮ ਕਰਨਾ ਇਹਦੇ ਨਾਲ ਕਾਫੀ ਜ਼ਿਆਦਾ ਈਜੀ ਹੋ ਜਾਂਦਾ। ਬਸ ਇਹੀ ਸੀ ਆਪਣਾ ਇੱਕ ਪਾਰਸਲ, ਅਤੇ ਉਮੀਦ ਕਰਦੀ ਹਾਂ ਤੁਹਾਨੂੰ ਇਹ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ ਹੋਵੇ, ਜੇ ਤੁਹਾਡੇ ਕੰਮ ਦਾ, ਜੇ ਤੁਸੀਂ ਇਹਨੂੰ ਬਾਏ ਕਰਨਾ ਚਾਹੁੰਦੇ ਹੋ ਤਾਂ ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇਹਦਾ ਲਿੰਕ ਪ੍ਰੋਵਾਈਡ ਕਰ ਦੂੰਗੀ, ਤਾਂ ਤੁਸੀਂ ਇਹਨੂੰ ਬਾਏ ਵੀ ਕਰ ਸਕਦੇ ਹੋਗੇ। ਅਤੇ ਮੈਨੂੰ ਤਾਂ ਵਧੀਆ ਲੱਗਿਆ। ਚਲੋ ਜੀ, ਫਿਰ ਕਰਦੇ ਆਪਾਂ ਹੋਰ ਆਪਣੇ ਕੰਮਕਾਰ, ਅਤੇ ਬਣੇ ਰਹੋ। ਤੋਂ ਆ ਦੇਖੋ, ਬਸ ਇੱਦਾਂ ਘੁੰਮਦਾ ਇਹ, ਕਾਫੀ ਜ਼ਿਆਦਾ ਸਰਕਲ ਕਾਫੀ ਜ਼ਿਆਦਾ ਦੇ ਰਿਹਾ, ਦੇਖੋ। ਅਤੇ ਹਾਂਜੀ, ਆਪਾਂ ਕਰ ਰਹੇ ਸੀ ਰੋਸਟ ਮਖਾਣੇ। ਅਤੇ ਨੋਰਮਲੀ ਵੈਸੇ ਚਾਹ ਦੇ ਨਾਲ ਖਾਣ ਨੂੰ ਕਾਫੀ ਜ਼ਿਆਦਾ ਪੌਸ਼ਟਿਕ ਹੁੰਦੇ ਨੇਗੇ, ਫਾਈਬਰ ਨਾਲ ਭਰਪੂਰ ਹੁੰਦੇ ਨੇ, ਕੈਲਸ਼ੀਅਮ ਦਾ ਕਾਫੀ ਜ਼ਿਆਦਾ ਖਜ਼ਾਨਾ ਪਾਇਆ ਜਾਂਦਾ ਇਹਨਾਂ ਨੂੰ, ਅਤੇ ਕਾਫੀ ਮਾਤਰਾ ਦੇ ਵਿੱਚ ਕੈਲਸ਼ੀਅਮ ਹੁੰਦਾ ਇਹਨਾਂ 'ਚ। ਅਤੇ ਫਸਟ ਆਫ ਆਲ ਤਾਂ ਠੰਡ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਦਾ ਜ਼ਰੂਰ ਆਪਾਂ ਨੂੰ ਸੇਵਨ ਕਰਨਾ ਚਾਹੀਦਾ ਜੋ ਕਿ ਆਪਣੇ ਸਰੀਰ ਨੂੰ ਵਧੀਆ ਹੋਣ ਅਤੇ ਆਪਣੇ ਸਰੀਰ ਦੀਆਂ ਜੋ ਵੀ ਕਮੀਆਂ ਹੋਣ ਉਹਨਾਂ ਨੂੰ ਪੂਰਾ ਕਰ ਸਕਣ। ਅਤੇ ਇਸ ਕਰਕੇ ਬਸ ਮੈਂ ਇੱਕ ਚਮਚ ਘਿਓ ਦਾ ਪਾ ਕੇ ਅਤੇ ਆਪਾਂ ਰੋਸਟ ਕਰ ਲਾਂਗੇ ਇਹਨਾਂ ਨੂੰ। ਅਤੇ ਫਿਰ ਚਾਹ ਦੇ ਨਾਲ ਤੁਸੀਂ ਮੁੱਠੀ ਕੁ ਲੈ ਸਕਦੇ ਹੋ, ਵਧੀਆ ਲੱਗਦੇ ਨੇ ਖਾਣ 'ਚ ਵੀ ਅਤੇ ਉੱਦਾਂ ਸਰੀਰ ਲਈ ਵੀ ਫਾਇਦੇਮੰਦ ਆ ਚੀਜ਼ ਇਹ। ਅਤੇ ਨਾਲ ਆਪਾਂ ਬਣਾਈ ਆਪਣੀ ਅਦਰਕ ਵਾਲੀ ਚਾਹ। ਅਤੇ ਟਾਈਮ ਹੋ ਗਿਆ 12:45। ਅਨਮੋਲ ਆਊਗਾ 2:30 ਵਜੇ ਸਕੂਲੋਂ, ਤਾਂ ਕਰਕੇ ਤੇ ਆਪਾਂ ਪੰਜੀਰੀ ਵੀ ਬਣਾਵਾਂਗੇ। ਹੋ ਸਕਦਾ ਅੱਜ ਬਣਾਈਏ ਜਾਂ ਕੱਲ੍ਹ ਬਣਾਈਏ। ਪੰਜੀਰੀ ਦਾ ਆਪਾਂ ਸਮਾਨ ਲੈ ਆਏ ਸੀਗੇ ਤੇ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਹੁਣ ਆਪਾਂ ਪੀਵਾਂਗੇ ਆਪਣੀ ਚਾਹ। ਮੈਂ ਚਾਹ ਫਿੱਕੀ ਪੀਂਦੀ ਹਾਂ, ਮੈਂ ਮਿੱਠਾ ਨਹੀਂ ਪਾ ਕੇ ਪੀਂਦੀ ਹੈਗੀ। ਜੇ ਮਿੱਠੀ ਚਾਹ ਪੀਂਦੀ ਵੀ ਆ ਬੈਲੈਂਸ ਕਰਨ ਵਾਸਤੇ ਦਿਨ 'ਚ ਸਿਰਫ ਇੱਕ ਵਾਰੀ, ਉਹ ਵੀ ਗੁੜ ਵਾਲੀ ਪੀਂਦੀ ਹਾਂ, ਚੀਨੀ ਵਾਲੀ ਨਹੀਂ ਪੀਂਦੀ ਹੈਗੀ। ਤੇ ਚਲੋ ਜੀ, ਮਖਾਣੇ ਆਪਣੇ ਹੋ ਗਏ। ਆਹ ਦੇਖੋ, ਚੰਗੀ ਤਰ੍ਹਾਂ ਹੱਥ ਨਾਲ ਭੁਰਨ ਲੱਗ ਗਏ ਤੇ ਇਹੀ ਇਹਨਾਂ ਦੀ ਨਿਸ਼ਾਨੀ ਹੁੰਦੀ ਆ। ਤੇ ਤੁਸੀਂ ਵੀ ਜ਼ਰੂਰ ਇਹਨਾਂ ਨੂੰ ਆਪਣੀ ਡਾਈਟ ਦੇ ਵਿੱਚ ਇਨਕਲੂਡ ਕਰੋ, ਖਾਇਆ ਕਰੋ, ਬਹੁਤ ਹੀ ਫਾਇਦੇਮੰਦ ਨੇਗੇ। ਤੇ ਕਿਉਂਕਿ ਅੱਜ ਰਾਤ ਆਪਾਂ ਬਣਾਏ ਸੀ ਆਲੂ ਮਟਰ। ਰੋਜ਼ ਬਸ ਸ਼ਾਮ ਨੂੰ ਇਹੀ ਫਿਕਰ ਪੈ ਜਾਂਦਾ ਵੀ ਅੱਜ ਕੀ ਬਣਾਈਏ, ਕੀ ਬਣਾਈਏ। ਤਾਂ ਹੀ ਮੈਂ ਕਿਹਾ ਚਲੋ ਮੂੰਗੀ ਮਸਰੀ ਨੂੰ ਸੀਟੀਆਂ ਲਵਾ ਲੈਂਦੇ ਹਾਂ, ਨਾਲ ਬਣਾ ਲੈਂਦੇ ਹਾਂ ਆਪਾਂ ਕੋਈ ਚਾਹ। ਬਸ ਇਹ ਤਾਂ ਘਰ ਘਰ ਦੀ ਕਹਾਣੀ ਆ ਵੀ ਕੀ ਬਣਾਈਏ, ਤੁਸੀਂ ਵੀ ਦੱਸਿਓ। ਵੈਸੇ ਤਾਂ ਮੈਂ ਨਾ ਮੂੰਗੀ ਮਸਰੀ ਨੂੰ ਤੜਕਾ ਲਾ ਕੇ ਹੀ ਬਣਾਉਂਦੀ ਹੁੰਦੀ ਹਾਂ। ਅੱਜ ਮੈਂ ਹਲੇ ਲਸਣ ਵਗੈਰਾ ਛਿੱਲਿਆ ਨਹੀਂ ਹੈਗਾ। ਮੈਂ ਕਿਹਾ ਚਲੋ ਹਰ ਇੱਕ ਤਰੀਕਾ ਅਜਮਾ ਕੇ ਦੇਖਣਾ ਚਾਹੀਦਾ। ਅੱਜ ਆਪਾਂ ਪਹਿਲਾਂ ਦਾਲ ਨੂੰ ਇੱਦਾਂ ਹੀ ਸੀਟੀਆਂ ਲਵਾ ਲੈਂਦੇ ਹਾਂ, ਫਿਰ ਤੜਕਾ ਲਾ ਦਾਂਗੇ। ਥੋੜ੍ਹਾ ਜਿਹਾ ਪਾਤਾ ਰਿਫਾਇੰਡ। ਮੇਰੇ ਨਾਲ ਵੈਸੇ ਹੁਣ ਆ ਗਈ, ਕੀ ਕਰਾਂ, ਚਲੋ ਦੇਖਦੇ ਆ, ਕੋਈ ਗੱਲ ਨਹੀਂ, ਨਹੀਂ ਤਾਂ ਫਿਰ ਕੱਲ੍ਹ ਨੂੰ ਬਣਾਵਾਂਗੇ ਤੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਵੀਡੀਓ ਨੂੰ ਲਾਈਕ ਕਰਨਾ ਭੁੱਲ ਜਾਂਦੇ ਤੁਸੀਂ, ਤੇ ਲਾਈਕ ਦੇ ਵਿੱਚ ਕੰਜੂਸੀ ਨਾ ਕਰਿਆ ਕਰੋ, ਲਾਈਕ ਵੀ ਜ਼ਰੂਰ ਕਰਕੇ ਜਾਇਆ ਕਰੋ। ਤੇ ਪੀ ਲਈਏ ਚਾਹ, ਫਿਰ ਮਿਲਦੇ ਹਾਂ ਆਪਾਂ।